ਛੋਟੇ ਲਾਲ ਦੋ ਪਿਆਰੇ ਵਿਛੜੇ ਸਰਸਾ ਦੇ ਕਿਨਾਰੇ।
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 ਕਲਗੀਧਰ ਦੇ ਦੁਲਾਰੇ ਚਮਕੇ ਚਿਹਰਿਆਂ ਤੋਂ ਨੂਰ, ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ। ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ, ਮਾਂ ਨੂੰ ਪੁੱਛਦੇ। ਲਾ ਕੇ ਸੀਨੇ ਦੇ ਨਾਲ ਦਾਦੀ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਦਾਦੀ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ, ਲਾ ਕੇ ਸੀਨੇ ਦੇ ਨਾਲ, ਲਾ ਕੇ ਸੀਨੇ ਦੇ ਨਾਲ ਦਾਦੀ ਕਹਿੰਦੀ ਸੁਣੋ ਲਾਲ।
ਲਾ ਕੇ ਸੀਨੇ ਦੇ ਨਾਲ ਦਾਦੀ ਕਹਿੰਦੀ ਸੁਣੋ ਲਾਲ।
ਛੱਡੋ ਘਰ ਦਾ ਖਿਆਲ, ਪਿੱਛਾ ਦੂਰ ਅੱਗਾ ਨੇੜ, ਦਾਦੀ ਕਹਿੰਦੀ ਬੱਚਿਓ ਵਰਤਿਆ ਪਾਵੀ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰਤਿਆ ਪਾਵੀ ਦਾ ਗੇੜ, ਦਾਦੀ ਕਹਿੰਦੀ।
ਬੇਬੇ ਕਿੱਥੇ ਕੁ ਹੈ ਜਾਂਦੀ, ਸਾਨੂੰ ਨਜ਼ਰ ਨਾ ਆਉਂਦੀ।
ਬੇਬੇ ਕਿੱਥੇ ਕੁ ਹੈ ਜਾਂਦੀ, ਸਾਨੂੰ ਨਜ਼ਰ ਨਾ ਆਉਂਦੀ।
ਬੇਬੇ ਕਿੱਥੇ ਕੁ ਹੈ ਜਾਂਦੀ, ਸਾਨੂੰ ਨਜ਼ਰ ਨਾ ਆਉਂਦੀ।
ਬੇਬੇ ਕਿੱਥੇ ਕੁ ਹੈ ਜਾਂਦੀ, ਸਾਨੂੰ ਨਜ਼ਰ ਨਾ ਆਉਂਦੀ।
ਸਾਨੂੰ ਨਾਲ ਨਾ ਰਲਾਉਂਦੀ, ਸਾਥੋਂ ਹੋਇਆ ਕੀ ਕਸੂਰ? ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ? ਮਾਂ ਨੂੰ ਪੁੱਛਦੇ, ਦਾਦੀ ਜੀ ਘਰ ਹੁਣ ਕਿਤਨੀ ਕੁ ਦੂਰ? ਮਾਂ ਨੂੰ ਪੁੱਛਦੇ। ਬੇਬੇ ਹਿੱਕ ਨਾਲ ਲਾ ਕੇ ਸਾਰੇ ਗਮਾਂ ਨੂੰ ਭੁਲਾ ਕੇ।
ਬੇਬੇ ਹਿੱਕ ਨਾਲ ਲਾ ਕੇ ਸਾਰੇ ਗਮਾਂ ਨੂੰ ਭੁਲਾ ਕੇ।
ਬੇਬੇ ਹਿੱਕ ਨਾਲ ਲਾ ਕੇ ਸਾਰੇ ਗਮਾਂ ਨੂੰ ਭੁਲਾ ਕੇ।
ਬੇਬੇ ਹਿੱਕ ਨਾਲ ਲਾ ਕੇ ਸਾਰੇ ਗਮਾਂ ਨੂੰ ਭੁਲਾ ਕੇ।
ਸੱਚਾ ਵਾਹਿਗੁਰੂ ਧਿਆ ਕੇ ਬੋਲੀ, ਕਰਕੇ ਨਾ ਦੇਰ। ਦਾਦੀ ਕਹਿੰਦੀ, ਬੱਚਿਓ ਵਰਤਿਆ ਪਾਵੀ ਦਾ ਗੇੜ।
ਦਾਦੀ ਕਹਿੰਦੀ,
ਬੱਚਿਓ ਵਰਤਿਆ ਪਾਵੀ ਦਾ ਗੇੜ। ਦਾਦੀ ਕਹਿੰਦੀ। ਕਿੱਥੇ ਪਿਤਾ ਜੀ ਸਿਧਾਏ, ਸਾਨੂੰ ਦਿੱਤਾ ਕਿਉਂ ਭੁਲਾਏ?
ਕਿੱਥੇ ਪਿਤਾ ਜੀ ਸਿਧਾਏ, ਸਾਨੂੰ ਦਿੱਤਾ ਕਿਉਂ ਭੁਲਾਏ?
ਕਿੱਥੇ ਪਿਤਾ ਜੀ ਸਿਧਾਏ, ਕਿੱਥੇ ਪਿਤਾ ਜੀ ਸਿਧਾਏ, ਪਿਤਾ ਜੀ ਸਿਧਾਏ, ਸਾਨੂੰ ਦਿੱਤਾ ਕਿਉਂ ਭੁਲਾਏ?
ਕਿੱਥੇ ਪਿਤਾ ਜੀ ਸਿਧਾਏ, ਸਾਨੂੰ ਦਿੱਤਾ ਕਿਉਂ ਭੁਲਾਏ?
ਵੱਡੇ ਵੀਰ ਜਦੋਂ ਆਏ ਰੋਸਾ ਕਰਾਂਗੇ ਜ਼ਰੂਰ। ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ। ਮਾਂ ਨੂੰ ਪੁੱਛਦੇ।
ਵਾਰੀ ਸਦਕੇ ਮੈਂ ਜਾਵਾਂ ਸ਼ੌਂਕੀ ਵੀਰਾਂ ਨੂੰ ਮਿਲਾਵਾਂ।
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 ਸੱਚੇ ਘਰੀ ਜਾ ਪੁੱਜਾਵਾਂ ਸਾਰੇ ਪੰਧ ਨੂੰ ਨਬੇੜ। ਦਾਦੀ ਕਹਿੰਦੀ ਬੱਚਿਓ ਵਰਤਿਆ
ਬਾਵੀ ਦਾ ਗੇੜ। ਦਾਦੀ ਕਹਿੰਦੀ ਬੱਚਿਓ ਵਰਤਿਆ ਬਾਵੀ ਦਾ ਗੇੜ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ।
ਦਾਦੀ ਕਹਿੰਦੀ ਬੱਚਿਓ ਵਰਤਿਆ ਬਾਵੀ ਦਾ ਗੇੜ।
ਮਾਂ ਨੂੰ ਪੁੱਛਦੇ ਦਾਦੀ ਜੀ ਘਰ ਹੁਣ ਕਿਤਨੀ ਕੋ ਦੂਰ। ਮਾਂ ਨੂੰ ਪੁੱਛਦੇ। ਹੋ।
ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਮਾਂ ਗੁਜਰੀ ਨੂੰ ਸਵਾਲ ਕਰ ਰਹੇ ਨੇ, ਮਾਂ ਗੁਜਰੀ ਜਵਾਬ ਦੇ ਰਹੀ ਹੈ। ਸਰਸਾ ਦੇ ਕੰਢੇ ਕੰਢੇ ਤੁਰੇ ਜਾ ਰਹੇ ਨੇ। ਆਖਰ ਮਾਤਾ ਗੁਜਰੀ ਕਹਿਣ ਲੱਗੇ, ਬੇਟਾ ਇੱਕ ਦਿਨ ਜ਼ਰੂਰ ਆਵੇਗਾ, ਮਿਲਾਂਗੇ ਵੀਰਾਂ ਨੂੰ। ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ, ਜਿੱਦਣ ਮਿਲੇ ਆ ਨਾ, ਅਸੀਂ ਬੁਲਾਉਣਾ ਕੋਈ ਨਹੀਂ, ਅਸੀਂ ਰੁੱਸ ਜਾਣਾ, ਸਾਨੂੰ ਪਿਤਾ ਜੀ ਮਨਾਉਂਦੇ ਰਹਿਣਗੇ, ਅਸੀਂ ਤਾਂ ਵੀ ਨਹੀਂ ਮੰਨਣਾ। ਤੇ ਜੇ ਮੰਨਾਂਗੇ ਤਾਂ ਇੱਕ ਵਾਅਦਾ ਲੈ ਕੇ ਮੰਨਾਂਗੇ ਵੀ ਸਾਨੂੰ ਮੁੜ ਕੇ ਛੱਡ ਕੇ ਨਾ ਜਾਏ, ਇਹ ਵਾਅਦਾ ਲਵਾਂਗੇ, ਨਹੀਂ ਤਾਂ ਅਸੀਂ ਮੰਨਣਾ ਹੀ ਕੋਈ ਨਹੀਂ। ਅਸੀਂ ਇੱਕ ਵਾਰੀ ਦਿਖਾਉਣਾ ਵੀ ਤੁਸੀਂ ਸਾਨੂੰ ਛੱਡ ਕੇ ਕਿਉਂ ਗਏ, ਅਸੀਂ ਗੁੱਸਾ ਦਿਖਾਵਾਂਗੇ ਉਹਨਾਂ ਦੇ। ਮਾਂ ਗੁਜਰੀ ਨੇ ਘੁੱਟ ਕੇ ਛਾਤੀ ਦੇ ਨਾਲ ਲਾ ਲਿਆ ਦੋਨਾਂ ਲਾਲਾਂ ਨੂੰ, ਲੈ ਕੇ ਤੁਰੇ ਨੇ। ਆਖਰ ਟਿਕਾਣਾ ਚਾਹੀਦਾ ਕੋਈ ਰੁਕਣ ਦੇ ਵਾਸਤੇ। ਰਾਤਰੀ ਦਾ ਸਮਾਂ, ਸਾਹਮਣੇ ਨਜ਼ਰੀ ਆਈ ਇੱਕ ਛੋਟੀ ਜਿਹੀ ਝੁੱਗੀ, ਉਹਦੇ ਬਾਹਰ ਜਾ ਕੇ ਖੜੇ। ਅੰਦਰੋਂ ਆਵਾਜ਼ ਆਈ, ਕੌਣ ਹੈ? ਬਾਹਰ ਨਿਕਲ ਕੇ ਦੇਖਦਾ ਇੱਕ ਬੁੱਢੜੀ ਮਾਂ ਤੇ ਦੋ ਲਾਲ। ਤੁਸੀਂ ਕੌਣ ਹੋ? ਮਾਤਾ ਗੁਜਰੀ ਜੀ ਨੇ ਦੱਸਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ ਹਾਂ, ਆ ਉਹਨਾਂ ਦੇ ਫਰਜ਼ੰਦ ਨੇ। ਕੁੰਮਾ ਮਾਸ਼ਕੀ ਜੋ ਉਸ ਝੁੱਗੀ ਚੋਂ ਬਾਹਰ ਆਇਆ ਸੀ, ਚਰਨਾਂ ਦੇ ਉੱਤੇ ਢਹਿ ਪਿਆ। ਰਾਤ ਕੱਟੀ ਫਿਰ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ, ਮਹਿਲਾਂ ਦੇ ਵਿੱਚ ਸੇਜਾਂ ਸੋਹਣੀਆਂ ਤੇ ਸੌਣ ਵਾਲੇ ਦੋ ਫਰਜ਼ੰਦ ਅੱਜ ਘਾਹ ਦੀਆਂ ਸੇਜਾਂ ਵਿਛੀਆਂ ਹੋਈਆਂ ਨੇ। ਕੁੰਮੇ ਮਾਸ਼ਕੀ ਦੀ ਝੁੱਗੀ 'ਚ ਮਾਂ ਦੀ ਗੋਦ ਦਾ ਨਿੱਘ ਲੈਂਦਿਆਂ ਸੁੱਤੇ ਪਏ ਨੇ। ਅੱਗੇ ਦਾ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਵਿਚਾਰਾਂਗੇ, ਵਕਤ ਇਜਾਜ਼ਤ ਨਹੀਂ ਦੇ ਰਿਹਾ। ਇੱਕ ਵਾਰ ਮਾਤ ਗੁਜਰੀ ਛੋਟੇ ਸਾਹਿਬਜਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਤਿਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਇੱਕ ਵਾਰ ਬਾਬਾ ਕੁਮਾ ਮਾਸ਼ਕੀ, ਜਿਨ੍ਹਾਂ ਨੇ ਸਤਿਗੁਰ ਦੇ ਪਰਿਵਾਰ ਦੀ ਸੇਵਾ ਕੀਤੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਸਤਨਾਮ ਸਤਿਗੁਰ ਮਹਾਰਾਜ ਕਿਰਪਾ ਕਰਨ, ਸਭਨਾਂ ਦੀਆਂ ਝੋਲੀਆਂ ਭਰਨ, ਸਭਨਾਂ ਦੇ ਸੀਸ ਤੇ ਮਿਹਰਾਂ ਭਰਿਆ ਹੱਥ ਰੱਖਣ।
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਇਤਿਹਾਸ ਨਾਲ ਜੁੜੀਏ, ਇਤਿਹਾਸ ਨੂੰ ਪੜ੍ਹੀਏ, ਸਤਿਗੁਰ ਕਿਰਪਾ ਕਰਨ। ਆਓ 6 ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ ਹੋਈਆਂ, ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ, ਬਾਣੀ ਨਾਲ ਜੁੜ ਕੇ ਫਿਰ ਅਰਦਾਸ ਬੇਨਤੀ ਸਤਿਗੁਰ ਦੇ ਚਰਨਾਂ ਦੇ ਵਿੱਚ। 6 ਪੌੜੀਆਂ ਆਨੰਦ ਸਾਹਿਬ ਜੀ ਦਾ ਜਾਪ।
ਹਰਿ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਵ ਜਲ ਤਾਰੇ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਗਾਵ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਚ ਸ਼ਬਦ ਜਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੇ ਲਾਗੇ।
ਕਹੈ ਨਾਨਕ ਤਹ ਸੁਖ ਹੋਵਾ, ਤਿਤ ਘਰ ਅਨਹਦ ਵਾਜੇ।
ਅਨਹਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।